ਕਿੱਦਾਂ ਹੋ? ਠੀਕ ਠਾਕ ਸਾਰੇ ਕਬੂਤਰਬਾਜ਼ੋ? ਲਓ ਜੀ, ਅੱਜ ਆਪਣਾ ਪਹਿਲਾ ਵਲੌਗ ਆ ਜੀ। ਆਪਾਂ ਅੱਜ ਕਬੂਤਰਾਂ ਨੂੰ ਪਾਉਂਦੇ ਆ ਦਾਣੇ। ਆਪਾਂ ਅੱਜ ਹੀ ਬਣਾਉਣ ਲੱਗੇ ਆ ਤੇ ਆਹ ਰਹੇ ਆਪਣੇ ਦਾਣੇ, ਕਣਕ। ਆਪਣੇ ਆ ਦੋਨਾਂ ਖੁੱਡਿਆਂ 'ਚ ਰੱਖ ਦੇਣੀਆਂ ਵਾ। ਲਓ ਜੀ, ਪਹਿਲਾਂ ਆਹ ਵਾਲੇ ਖੁੱਡੇ ਨੂੰ, ਆਹ ਵਾਲੇ ਖੁੱਡੇ 'ਚ ਰੱਖ ਦਈਏ ਜੀ। ਇੱਕ ਮਿੰਟ, ਜਿੰਦਾ ਖੋਲ੍ਹ ਲਈਏ। ਲਓ ਜੀ ਮਿੱਤਰੋ, ਉਹ ਬਾਹਰ ਨਾ ਆ ਜਾਓ। ਆ ਲਓ, ਚੱਕੋ ਮਿੱਤਰੋ, ਖਾਓ। ਲਓ ਜੀ, ਆਪਾਂ ਇੱਧਰ ਪਹਿਲਾਂ ਜੋੜਿਆਂ ਨੂੰ ਰੱਖ ਤੇ ਦਾਣੇ। ਹੁਣ ਆਪਾਂ ਪਰਲੇ ਖੁੱਡੇ 'ਚ ਰੱਖਾਂਗੇ ਦਾਣੇ। ਆਪਾਂ ਉਧਰ ਦਾਣੇ ਪਾ ਲਈਏ ਉਧਰਲੀ ਟਰੇ 'ਚ, ਆਪਾਂ ਫੇਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ ਮਿੱਤਰੋ, ਆਪਾਂ ਦੂਜੇ ਖੁੱਡੇ ਵਾਲੀ ਟਰੇ 'ਚ ਵੀ ਦਾਣੇ ਪਾ ਲਏ ਆ। ਹੁਣ ਆਪਾਂ ਇਹਨਾਂ ਕਬੂਤਰਾਂ ਨੂੰ ਰੱਖਦੇ। ਇੱਧਰ ਵੀ ਆਪਣੇ ਜੋੜੇ ਜਾੜੇ ਲੱਗੇ ਆ। ਆਹ ਦੇਖੋ ਜੀ, ਖਾਓ ਮਿੱਤਰੋ। ਇੱਧਰ ਆ ਇੱਕ ਬੱਚਾ ਵਾ ਤੇ ਇਹਦੇ ਆਂਡੇ ਵੀ ਧਰੇ ਇਹਦੀ ਮਾਂ ਨੇ ਦੁਬਾਰਾ। ਤੇ ਇੱਧਰ ਇੱਕ ਆਹ ਬੱਚਾ ਦੇਖੋ ਮਿੱਤਰੋ, ਤੇ ਇੱਕ ਉਹ ਬੱਚਾ ਬੈਠਾ ਜੀ, ਉਹ ਪਤਾ ਨਹੀਂ ਮੇਰੇ ਸਾਲੇ ਲੱਤ ਨੂੰ ਕੀ ਹੋ ਗਿਆ। ਹਾਂ, ਇੱਧਰ ਆ ਆਪਾਂ ਇਹਨਾਂ ਵਾਸਤੇ ਪਾਣੀ ਭਰ ਲਈਏ ਤੌੜੀਆਂ। ਚੱਕੋ ਮਿੱਤਰੋ, ਆਹ ਚੱਕ ਲਈ ਆਪਾਂ ਤੌੜੀ। ਹੁਣ ਜਾ ਕੇ ਇਹਨਾਂ ਦੇ ਥੱਲੇ ਭਰਦੇ ਆ ਪਾਣੀ ਤੇ ਇਹਨਾਂ ਨੂੰ ਰੱਖਦੇ ਆ। ਲਓ ਜੀ, ਆਪਾਂ ਇਹਨੂੰ ਮਾੜਾ ਜਿਹਾ ਪਹਿਲਾਂ ਧੋ ਲਈਏ ਤੌੜੀ ਨੂੰ, ਫਿਰ ਭਰਦੇ ਆ ਮਿੱਤਰੋ। ਲਓ ਮਿੱਤਰੋ, ਤੌੜੀ ਆਪਾਂ ਲਈ ਆ ਪਾਣੀ ਦੀ ਭਰ ਤੇ ਇੱਧਰ ਰੱਖ ਦਈਏ ਖੁੱਡੇ 'ਚ। ਚਲੋ ਮਿੱਤਰੋ, ਪੀਓ ਪਾਣੀ। ਇੱਕ ਮਿੰਟ, ਇਹਦਾ ਚੱਪਣ ਜਿਹਾ ਚੱਕ ਲਈ, ਚੱਕੋ। ਉਹ ਇੱਕ ਮਿੰਟ, ਇਹਦੇ ਉੱਤੇ ਚੜ੍ਹ ਕੇ ਨਹੀਂ ਪੀਣਾ। ਲਓ ਵੀ, ਪੀ ਲਓ ਮਿੱਤਰੋ ਪਾਣੀ। ਹੁਣ ਆਪਾਂ ਦੂਜੇ ਖੁੱਡੇ 'ਚ ਰੱਖ ਦਿੰਦੇ ਤੌੜੀ ਪਰਲੇ 'ਚ। ਲਓ ਵੀ, ਦੂਜੀ ਆਪਾਂ ਤੌੜੀ ਲਿੱਤੀ ਭਰ ਤੇ ਇੱਧਰਲੇ ਖੁੱਡੇ 'ਚ ਦਈਏ ਰੱਖ। ਉਹ ਭਾਂ ਦੇ ਨੇ। ਲਓ ਵੀ ਮਿੱਤਰੋ, ਇੱਧਰਲੇ ਖੁੱਡੇ 'ਚ ਦਿੱਤੀ ਰੱਖ ਆਪਾਂ ਤੌੜੀ। ਕਬੂਤਰ ਪਾਣੀ ਪੂਣੀ ਪੀ ਜਾਂਦੇ, ਹੁਣ ਬੱਚਿਆਂ ਨੂੰ ਦੇਣਗੇ ਦਾਣੇ। ਉਹ ਵੇਖੀਂ ਝੋਟੇ ਦਾ। ਲਓ ਜੀ, ਇੱਕ ਦੇਖੋ ਆਹ ਬੱਚਾ ਜੀ, ਆਹ ਦੋਨੇ ਭਾਈ ਆ ਸਗੇ। ਤੇ ਇੱਕ ਆਹ ਕਬੂਤਰੀ ਸ਼ਾਹ ਦੀ, ਦੇ ਵੀ ਬੱਚੇ ਕੱਢਣ ਵਾਲੇ ਆ। ਇੱਧਰ ਆਪਣੀ ਖੰਡ ਮਿਸ਼ਰੀ ਦੇ ਵੀ ਬੱਚੇ ਕੱਢਣ ਵਾਲੇ ਆ। ਸੱਪ ਦੇ ਵੀ ਇੱਧਰ ਕੱਢਣਾ। ਇੱਧਰ ਚੀਨੀ ਨੇ, ਆਹ ਦੇਖੋ ਮਿੱਤਰੋ, ਦੋ ਕੱਢ ਲਏ ਚੀਨੀ ਨੇ ਬੱਚੇ ਆਪਣੀ ਨੇ, ਦੋ ਕੱਢ ਲਏ ਇੱਧਰ। ਬਾਕੀ ਉੱਧਰ ਦਾਣੇ ਦੂਣੇ ਚੁਗੀ ਜਾਂਦੇ ਮਿੱਤਰੋ। ਮੈਂ ਆਪਣਾ ਅੱਜ ਦਾ ਸੀਗਾ ਵਲੌਗ, ਦੱਸਿਓ ਮਿੱਤਰੋ ਕਿੱਦਾਂ ਲੱਗਿਆ। ਵੀਡੀਓ ਲਾਈਕ ਕਰੋ, ਕਮੈਂਟ ਕਰਿਓ ਤੇ ਆਪਾਂ ਹੋਰ ਵੀਡੀਓ ਪਾਇਆ ਕਰਾਂਗੇ। ਤੇ ਦੱਸਿਓ ਆਪਣਾ ਪਹਿਲਾ ਵਲੌਗ ਕਿੱਦਾਂ ਦਾ ਲੱਗਿਆ। ਬਾਏ ਵੀ ਮਿੱਤਰੋ।